ਹਰਿਆਣਾ ਸਰਕਾਰ ਦੀ ਘੱਟੀਆਂ ਕਾਰਜਕਾਰੀ ਕਹ ਲਈਏ ਕਿ ਕਿਤੇ ਦਾ ਮਾਰ ਕੇ ਨਾ ਰੱਖੇ ਬੋਲ। ਸਾਨੂੰ ਰੋਕ ਲੈ ਕੇ ਕਿੰਨੇ ਜਾਣ। ਪਰ ਪਤਾ ਨਹੀਂ ਕੀ ਗੱਲ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਕਾਨੂੰਨ ਦੀਆਂ ਧੱਤੀਆਂ ਡਾ ਕੇ ਸਾਨੂੰ ਛੜਛਪੇ ਰੋਕੇ ਰੱਖਿਆ ਹੋਇਆ ਭਾਵੇਂ ਤਾਹਾਂ। ਪਰ ਅਸੀਂ ਕੋਈ ਸੜਕ ਨਹੀਂ ਰੋਕਣੀ ਨਹੀਂ ਰੋਕੀ ਆ ਇਹ ਸਾਰੀ ਘੱਟੀਆਂ ਕਾਰਜਕਾਰੀ ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਦੀ ਆ। ਅਸੀਂ ਇਸੇ ਰਸਤੇ ਖਨੌਰੀ ਬਾਰਡਰ ਤੇ ਜਾਵਾਂਗੇ ਜਿਹੜਾ ਕਿ ਸਾਡਾ ਸਮਾਨ ਸਾਰਾ ਟਰੈਕਟਰ ਵਾਲੀਆਂ ਗੱਡੀਆਂ ਦੇ ਵਿੱਚ ਲੱਦਿਆ ਹੋਇਆ ਅੱਗੇ ਵਧਣ ਲਈ ਅਸੀਂ ਤਿਆਰ ਹਾਂ ਦੇਣਾ ਕਿੰਦਰ ਦਾ ਰਸਤਾ ਰੁਕਿਆ ਗਿਆ ਹੈ। ਨਾਮ ਸੁਖਦੇਵ ਸਿੰਘ ਬੂੜਾ ਗੁਜਰ ਬੀਕੇ ਜੀ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਸਰ ਸਾਹਿਬ। ਰਸਤਾ ਜਿਹੜੇ ਆ ਵੀ ਇਹ ਰੋਕਣੇ ਜਿਹੜੇ ਨਾ ਸੁਪਰੀਮ ਕੋਰਟ ਕਹਿ ਰਹੀ ਏ ਨਾ ਹਾਈ ਕੋਰਟ ਕਹਿ ਰਿਹਾ ਪਰ ਇਹ ਜਿਹੜੀਆਂ ਸੂਬਾ ਸਰਕਾਰ ਜਾਂ ਇਥੋਂ ਦਾ ਪ੍ਰਸ਼ਾਸਨ ਦਾ ਜਿਹੜਾ ਘਟੀਆ ਰਵਈਆ ਵੀ ਕੋਡ ਦੇ ਨਿਯਮਾਉਣੀ ਮੰਨਿਆ ਜਾ ਸਕਦਾ ਕਿਸੇ ਉਹ ਕਾਨੂੰਨ ਕਾਇਦੇ ਨੂੰ ਨਹੀਂ ਮੰਨਿਆ ਜਾ ਸਕਦਾ ਜਿਹੜੇ ਕਾਨੂੰਨ ਕਾਇਦੇ ਕਿ ਸਰਕਾਰ ਨੇ ਆਪ ਮੰਨੇ ਨੇ ਹੁੰਦੀ ਹੈ ਜਨਤਾ ਤਾਂ ਤਾਂ ਹੀ ਮੰਨੂ ਜੇਕਰ ਸਰਕਾਰ ਮੰਨਦੀ ਆ ਸਾਡੀ ਸਟੇਟ ਦੀ ਸਰਕਾਰ ਹੀ ਨਹੀਂ ਮੰਨ ਰਹੀ ਵੀ ਕੋਈ ਕਾਨੂੰਨ ਕਾਇਦਾ ਤੇ ਜਿਹੜਾ ਕਿ ਸਾਨੂੰ ਇਹਨਾਂ ਹਾਲਾਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਅੱਜ ਸਵੇਰ ਤੋਂ ਰੋਡ ਦੇ ਉੱਤੇ ਰੋਕਿਆ ਜਾਗੇ ਪਰੰਤੂ ਇੱਥੇ ਇੱਕ ਐਂਬੂਲੈਂਸ ਲੰਘ ਰਹੀ ਸੀ ਉਹਦੇ ਨਾਲ ਵੀ ਪੂਰਾ ਜਿਹੜਾ ਠੀਕ ਠਾਕ ਨਾ ਵਤੀਰਾ ਨਹੀਂ ਇਹਨਾਂ ਨੇ ਕੀਤਾ ਗਿਆ ਅਸੀਂ ਜਿਹੜਾ ਜਣਾ ਖਡੌਰੀ ਬਾਰਡਰ ਤੇ ਤਿੰਨ ਦਿਨ ਤੋਂ ਪਹਿਲਾਂ ਤੋਂ ਪ੍ਰੈਸ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਨੇ ਅੰਦੋਲਨਕਾਰੀ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕੀਤੇ ਜਾਣਗੇ ਔਰ ਦਿੱਲੀ ਨੂੰ ਕੂਚ ਕੀਤਾ ਜਾਊਗਾ ਪਰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੋਣ ਦੇ ਬਾਵਜੂਦ ਇੰਨੀ ਖੱਜਲ ਖਵਾਰੀ ਕਰਨੀ ਮੈਂ ਸਮਝਦਾ ਵੀ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ ਇਸ ਤੋਂ ਵੱਧ ਨਾਲ ਕੀ ਨਹੀਂ ਹੋ ਸਕਦਾ ਜੇ ਕੋਈ ਤੁਹਾਨੂੰ ਬਦਲਮਾ ਰਸਤਾ ਦਿੰਦੇ ਨੇ ਫਿਰ ਉਸ ਰਾਸਤੇ ਜਾਓਗੇ ਜਾਂ ਵਾਪਸ ਮੋੜਨਗੇ ਨਾ ਤਾਂ ਅਸੀਂ ਵਾਪਸ ਮੋੜਨ ਵਾਲਿਆਂ ਚੋਂ ਆ ਤੇ ਨਾ ਅਸੀਂ ਰਸਤਾ ਬਦਲਣ ਵਾਲਿਆਂ ਚੋਂ ਅਸੀਂ ਜਿਹੜਾ ਉਹ ਰਸਤਾ ਚੁਣਿਆ ਹੋਇਆ ਹੈ ਉਸੇ ਰਸਤੇ ਤੇ ਜਾਣਾ ਸਮਝ ਜਿੰਨਾ ਮਰਜ਼ੀ ਲੱਗ ਸਕਦਾ ਇਹ ਪ੍ਰਸ਼ਾਸਨ ਦਾ ਤੇ ਇਥੋਂ ਦੇ ਸੂਬਾ ਸਰਕਾਰ ਦਾ ਕੰਮ ਹੈ ਵੀ ਕਿੰਨਾ ਸਮਾਂ ਲਵਾ ਸਕਦੀ ਏ ਕਿੰਨਾ ਸਮਾਂ ਸਾਨੂੰ ਬਹਾ ਸਕਦੀ ਏ ਅਸੀਂ ਇਹਨਾਂ ਦੋਹਾਂ ਕੰਮਾਂ ਦੇ ਵਿੱਚੋਂ ਵੀ ਨਹੀਂ ਕਰਾਂਗੇ ਨਾ ਤਾਂ ਕੋਈ ਰਸਤਾ ਬਦਲਣ ਵਾਲੀ ਕੋਈ ਗੱਲ ਏ ਕਿਉਂਕਿ ਅਸੀਂ ਰੋਡ ਤੇ ਜਾਣਾ ਏ ਰੋਡ ਤੇ ਚੱਲਣ ਜੇਕਰ ਅੱਜ ਰੋਡ ਤੇ ਹੀ ਨਹੀਂ ਸਾਨੂੰ ਚੱਲਣ ਦਿੱਤਾ ਜਾ ਰਿਹਾ ਤੇ ਫਿਰ ਸਾਨੂੰ ਹੱਕ ਕਿੱਥੇ ਮਿਲਣਗੇ ਹੱਕ ਵੀ ਨਹੀਂ ਮਿਲ ਸਕਦੇ ਰੋਡ ਤੇ ਚੱਲਾਂਗੇ ਤੇ ਹੱਕ ਮਿਲਣਗੇ ਮੈਰਿਸ ਮੈ ਰੇਸ਼ ਸਿੰਘ ਯਾਤਰੀ ਭਾਰਤੀ ਕਿਸਾਨ ਜੁਨੈਤਾ ਸਿੱਧੂਪੁਰਾ ਜ਼ਿਲ੍ਹਾ ਜਨ ਸਕੱਤਰ ਬਖਸ਼ ਸਾਡੀ ਇਸ ਮੋਰਚੇ ਦੀ ਡਿਊਟੀ ਸੀ ਪਰਸੋਂ ਸਾਡੀ ਇਸ ਮੋਰਚੇ ਨੂੰ ਅੱਗੇ ਲੈ ਜਾਣ ਲਈ ਮੀਟਿੰਗ ਰੱਖੀ ਗਈ ਸੀ ਬਠਿੰਡੇ ਨੂੰ ਜਿਹੜਾ ਕਿ ਸਾਰਾ ਪੱਖਾਂ ਤੋਂ ਵਿਚਾਰ ਕੇ ਇਹ ਤੈਅ ਹੋ ਗਿਆ ਵੀ ਇਸੇ ਰਾਸਤੇ ਰਾਹੀਂ ਬਠਿੰਡਾ ਹੁੰਦੇ ਹੋਏ ਮੌੜ ਮਾਨਸਾ ਅੱਗੇ ਖਨੋਰੀ ਬਾਰਡਰ ਤੇ ਜਾਵਾਂਗੇ ਅੱਗੇ ਜਿਵੇਂ ਜਥੇਬੰਦੀ ਦਾ ਹੋਊਗਾ ਹਾਂ ਇੱਥੋਂ ਦੇ ਇੰਟੈਲੀਜੈਂਸੀ ਨੂੰ ਇਹ ਸਾਰੀ ਰਿਪੋਰਟ ਦਿੱਤੀ ਗਈ ਸੀ ਵੀ ਆਹ ਰਾਸਤੇ ਅਸੀਂ ਜਾਵਾਂਗੇ ਕੱਲ ਸਾਰਾ ਦਿਨ ਸਾਡੇ ਵਰਕਰ ਝੋਪੜੀਆਂ ਸੀ ਜਾਂ ਟਰੈਕਟਰ ਟਰਾਂਸ ਸਮਾਨ ਜਿਹੜਾ ਸਾਹਮਣੇ ਸੀਗੇ ਅੱਜ ਵੀ ਇਸ ਤਰ੍ਹਾਂ ਚੱਲ ਰਿਹਾ ਸੀ ਪਰ ਤੜਕੇ ਆਤੀ ਨਿੰਦਨ ਜੋ ਕਹਾਂਗੇ ਹਰਿਆਣਾ ਸਰਕਾਰ ਦੀ ਘੱਟਿਆ ਕਾਰਜਗਾਰੀ ਕਹਿ ਲਈਏ ਕਿ ਇੱਕੇ ਦਾ ਮਾਕੇ ਨੇ ਅਸੀਂ ਫੋਰਸ ਲਾਤੀ ਸਾਨੂੰ ਰੋਕ ਲੈ ਕੇ ਅੱਗੇ ਨਹੀਂ ਜਾਣ ਦਿੰਦੇ ਅਸੀਂ ਪੁੱਛਿਆ ਵੀ ਹਾਂਜੀ ਕੀ ਨੁਕਸਾਨ ਆ ਜਾਂ ਕੀ ਆ ਤੁਹਾਡਾ ਕਿਉਂ ਨਹੀਂ ਜਾਣ ਦਿੰਦੇ ਕਹਿੰਦੇ ਨਹੀਂ ਸਾਨੂੰ ਆਦੇਸ਼ ਹੈ ਵੀ ਇੱਥੇ ਸੜਕ ਤੇ ਰੋਕਾਂਗੇ ਜੇਕਰ ਸਾਡੇ ਹਰਿਆਣਾ ਸਰਕਾਰ ਹਾਈ ਕੋਰਟ ਦੀ ਜਾਂ ਸੁਪਰੀਮ ਕੋਰਟ ਦੇ ਪਾਲਣਾ ਹੁਕਮਾਂ ਦੀ ਪਾਲਣਾ ਨਹੀਂ ਕਰਦੀ ਤਾਂ ਸਾਨੂੰ ਨਿਆ ਕਿੱਥੋਂ ਮਿਲ ਜੂਗਾ ਕਿਉਂਕਿ ਇਹਨਾਂ ਨੇ ਇੱਕ ਪਾਸੇ ਹਾਈ ਕੋਰਟ ਨੇ ਕਿਹਾ ਹੋਇਆ ਕੋਈ ਸੜਕ ਕਿਤੇ ਵੀ ਨਹੀਂ ਰੋਕੀ ਜਾਣੀ ਪਰ ਅੱਜ ਤੁਸੀਂ ਦੇਖ ਰਹੇ ਹੋ ਕੜਾਕੇ ਦੀ ਧੁੱਪ ਦੇ ਵਿੱਚ ਲਗਭਗ 11:30 ਤੋਂ ਲੈ ਕੇ 12 ਵਜੇ ਤੱਕ ਹਰਿਆਣਾ ਪ੍ਰਸ਼ਾਸਨ ਨੇ ਸਰਕਾਰ ਦੇ ਸਹਿਯੋਗ ਸਹਿਤੇ ਆ ਰੋਡ ਰਕਵਾਇਆ ਹੋਇਆ ਜਿਹੜਾ ਕਿ ਬੜੇ ਜਦੋਂ ਜਿਹਦੇ ਨਾਲ ਅਸੀਂ ਕਹਿ ਰਹੇ ਸੀ ਵੀ ਆਰਾਮ ਨਾਲ ਅਸੀਂ ਸ਼ਾਂਤ ਮੀਟਾਂ ਤਰੀਕੇ ਨਾਲ ਆਪਦੇ ਵੀਹਿਕਲ ਲੈ ਕੇ ਜਾਣੇ ਨਾ ਪਰ ਪਤਾ ਨਹੀਂ ਕੀ ਗੱਲ ਹਰਿਆਣਾ ਸਰਕਾਰ ਅਤੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਕਾਨੂੰਨ ਦੀਆਂ ਧੱਜੀਆਂ ਢਾਕੇ ਸਾਨੂੰ ਸੜਕ ਤੇ ਰੋਕੇ ਰੱਖਿਆ ਹੋਇਆ ਭਾਵੇਂ ਤਾਂਹਾਂ ਪ੍ਰਸ਼ਾਸਨ ਨੇ ਇਹ ਵੀ ਗੱਲ ਚੱਲ ਰਹੀ ਆ ਪਰ ਸਾਡੇ ਵੀ ਚੱਲ ਰਹੀ ਆ ਅੱਗੇ ਦੇਖਾਂਗੇ ਕੀ ਨਿਕਲਦਾ ਪਰ ਅਸੀਂ ਹਰ ਹਾਲਤ ਤੇ ਜਿਹੜਾ ਸਾਡਾ ਰਸਤਾ ਤੈਅ ਕੀਤਾ ਰੂਟ ਖਨੌਰੀ ਬਾਰਡਰ ਤੇ ਜਾਣ ਦਾ ਉਹ ਇਹ ਪ੍ਰਸ਼ਾਸਨ ਨੇ ਦੇਖਣਾ ਸਰਕਾਰ ਨੇ ਦੇਖਣਾ ਕਿੰਨਾ ਸਮਾਂ ਸੜਕ ਤੇ ਵਹਾਉਣਾ ਕਿੰਨਾ ਸਮਾਂ ਲਾਉਣਾ ਪਰ ਅਸੀਂ ਕੋਈ ਛੜਕਣੀ ਰੋਕਣੀ ਨਹੀਂ ਰੋਕੀ ਆ ਇਹ ਸਾਰੀ ਕੱਡੀਆਂ ਕਾਰਜਕਾਰੀ ਹਰਿਆਣਾ ਸਰਕਾਰ ਤੇ ਪ੍ਰਸ਼ਾਸਨ ਦੀ ਆ ਅਸੀਂ ਇਸੇ ਰਸਤੇ ਖਨੋਰੀ ਬਾਰਡਰ ਤੇ ਜਾਵਾਂਗੇ ਜਿਹੜਾ ਕਿ ਸਾਡਾ ਸਮਾਨ ਆ ਸਾਰਾ ਟਰੈਕਟਰ ਵਾਲੀਆਂ ਗੱਡੀਆਂ ਦੇ ਵਿੱਚ ਲੱਦਿਆ ਹੋਇਆ ਅੱਗੇ ਵਧਣ ਲਈ ਅਸੀਂ ਤਿਆਰ ਆਂ ਦੇਣਾ ਕੀ ਕਰਦਾ ਪ੍ਰਸ਼ਾਸਨ